ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਦੀਆਂ ਡਾਇਰੈਕਸ਼ਨਸ ਦੇ ਉੱਤੇ ਕੰਮ ਕਰਦਿਆਂ ਕਿ ਜਿਹੜੇ ਵੀ ਸ਼ਹਿਰ ਦੇ ਵਿੱਚ ਗੈਰ ਕਾਨੂੰਨੀ ਕੰਮ ਕਰਦੇ ਨੇ, ਗੈਰ ਕਾਨੂੰਨੀ ਗਤੀਵਿਧੀਆਂ ਨੂੰ ਅੰਜਾਮ ਦਿੰਦੇ ਨੇ, ਉਹਨਾਂ ਤੇ ਨਕੇਲ ਕੱਸਣ ਦੇ ਵਿੱਚ ਸਾਡੇ ਐਸਐਚਓ ਸੁਲਤਾਨਵਿੰਡ ਰਜਿੰਦਰ ਸਿੰਘ ਅਤੇ ਸ੍ਰੀ ਪ੍ਰਵੇਸ਼ ਚੋਪੜਾ ਏਸੀਪੀ ਸਾਊਥ, ਇਹਨਾਂ ਦੀ ਟੀਮ ਨੇ ਇੱਕ ਦੋਸ਼ੀ ਗਗਨਦੀਪ ਸਿੰਘ ਪੁੱਤਰ ਬਲਦੇਵ ਸਿੰਘ ਵਾਸੀ ਊਧਮ ਸਿੰਘ ਨਗਰ, ਇਸ ਨੂੰ ਕਾਬੂ ਕੀਤਾ। ਇਸ ਕੋਲੋਂ ਜਿਹੜਾ ਆਪਣੀ ਚਾਈਨਾ ਡੋਰ, ਜਿਹੜੀ ਬਹੁਤ ਹੀ ਮਾਰੂ ਇੱਕ ਸਟ੍ਰਿੰਗ ਆ, ਜਿਨ੍ਹਾਂ ਦੇ ਨਾਲ ਕਾਫੀ ਹਾਦਸੇ ਜਿਹੜਾ ਪਤੰਗਬਾਜ਼ੀ ਦੇ ਸੀਜ਼ਨ ਦੇ ਦੌਰਾਨ, ਲੋਹੜੀ ਬਸੰਤ ਦੇ ਦੌਰਾਨ ਤੇ ਹੋਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜੇ ਹੋ ਰਹੇ ਨੇ, ਉਹਨਾਂ ਦੇ ਉੱਤੇ ਨਕੇਲ ਕੱਸਦਿਆਂ ਇਹਨਾਂ ਇਸ ਦੋਸ਼ੀ ਨੂੰ ਕਾਬੂ ਕੀਤਾ। ਇਸ ਕੋਲੋਂ 54 ਜਿਹੜੇ ਗੱਟੂ ਆ ਇਸ ਮਾਰੂ ਡੋਰ ਦੇ, ਉਹ ਬਰਾਮਦ ਕੀਤੇ ਗਏ ਨੇ। ਇਸ ਤੋਂ ਇਲਾਵਾ ਜਦੋਂ ਇਸ ਦੀ ਹੋਰ ਸਰਚ ਕੀਤੀ ਗਈ ਤੇ ਇਹ ਜਿਹੜਾ ਨਜਾਇਜ਼ ਜਿਹੜੀ ਅੰਗਰੇਜ਼ੀ ਸ਼ਰਾਬ ਆ, ਉਸ ਦਾ ਵੀ ਇਹ ਕੰਮ ਕਰਦਾ ਸੀਗਾ, ਉਸ ਦੀ ਤਸਕਰੀ ਵੀ ਕਰਦਾ ਸੀਗਾ ਤੇ ਇਸ ਦੇ ਕੋਲੋਂ ਉਸ ਦੀ ਸਰਚ ਦੌਰਾਨ 78 ਬੋਤਲਾਂ ਅਲੱਗ-ਅਲੱਗ ਮਾਰਕੇ ਦੀਆਂ ਜਿਹੜੀਆਂ ਅੰਗਰੇਜ਼ੀ ਸ਼ਰਾਬ ਦੀਆਂ ਬਰਾਮਦ ਹੋਈਆਂ। ਇਸ ਦੀ ਅਰੈਸਟ ਪਾ ਕੇ ਜਿਹੜੀ ਹੈ ਤਫਤੀਸ਼ ਸਾਡੇ ਵੱਲੋਂ ਮੁਕੱਦਮਾ ਨੰਬਰ 118 28725 ਅੰਡਰ ਸੈਕਸ਼ਨ 61 114 ਤੇ 223 ਬੀਐਨਐਸ ਦੇ ਤਹਿਤ ਜਿਹੜਾ ਥਾਣਾ ਸੁਲਤਾਨਵਿੰਡ ਵਿੱਚ ਦਰਜ ਕੀਤਾ ਗਿਆ, ਜਿਸ ਦੀ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਤੇ ਇਸ ਦੇ ਜਿਹੜੇ ਫਾਰਵਰਡ ਬੈਕਵਰਡ ਲਿੰਕ ਆ, ਜਿਹੜੇ ਇਹ ਡੋਰ ਦੇ, ਇਹ ਕਿੱਥੋਂ ਆਈ ਹੈ ਤੇ ਕਿਹਨਾਂ ਵੱਲੋਂ ਆਈ ਹੈ, ਉਹ ਸਭ ਸਾਰਿਆਂ ਸਬੰਧ ਦੇ ਵਿੱਚ ਜਿਹੜੀ ਹੈ ਤਸਦੀਕ ਕੀਤੀ ਜਾ ਰਹੀ ਹੈ ਤੇ ਇਸ ਦੇ ਵਿੱਚ ਹੋਰ ਦੋਸ਼ੀ ਵੀ ਜਿਹੜੇ ਅੱਗੇ ਟਰੇਸ ਕੀਤੇ ਜਾਣਗੇ।